ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਕੋ ਲਾਗੈ, ਜਾ ਕੇ ਪ੍ਰਭ ਅਰਦਾਸ। ਦੁਖ ਜੁੜ ਕਰਦਾ ਭਵਨ ਰਸ, ਆਪੇ ਜਾਣੈ ਕਰੇ ਆਪ, ਆਪੇ ਜਾਣੈ ਰਸ ਸਾਗਰ, ਨਾਨਕਾ ਖੁੱਲ ਕੀ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਫਿਰ ਅੰਗਦ ਗੁਰ ਤੇ ਅਮਰਦਾਸ। ਰਾਮਦਾਸ ਹੋਇ ਸਹਾਇ ਅਰਜਨ ਹਰਗੋਬਿੰਦ ਰੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠਿਆਂ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭਤੀ ਹੋਣਾ ਜੀ ਸਹਾਇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸਭਤੀ ਹੋਣਾ ਜੀ ਸਹਾਇ, ਸਭਤੀ ਹੋਣਾ ਜੀ ਸਹਾਇ। ਦਸੇ ਪਾਤਸ਼ਾਹ ਦੀ ਆਤਮ ਜੋਤ ਕਲਯੁਗ ਦੇ ਬੋਹਿਥ ਨਾਮ ਦੇ ਜਹਾਜ। ਹੱਥ ਪੱਤ ਰਾਖੇ ਲੋਕ ਪ੍ਰਭੂ ਦੇ ਸਹਾਇਕ, ਹਾਜ਼ਰ ਨਾਜ਼ਰ ਸ਼ਬਦ ਅਵਤਾਰ ਸਤਿਗੁਰ ਦੀ ਸੋਭਤ। ਸਾਹਿਬ ਸ੍ਰੀ ਗ੍ਰੰਥ ਸਾਹਿਬ ਪਾਠ ਦਰਸ਼ਨ ਦਰੈ ਧਿਆਨ ਧਰ ਕੇ ਖਾਲਸੇ ਬੋਲੋ ਸ੍ਰੀ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇ ਵਾਹੀ, ਦੇਗ ਕਣ ਕੀਤਾ ਤਨਾ ਪਰ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸੇ ਬੋਲੋ ਸ੍ਰੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੇ ਲਹਾਈਆਂ, ਚਰਖਿਆਂ ਚੜ੍ਹੇ, ਤਾਨਾਂ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਹੀ। ਤਿੰਨਾਂ ਸਿੰਘਾਂ ਸਿੰਘਣੀਆਂ ਭੁਜੰਗੀ ਮਹਾਨ ਸਮੂਹ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸੇ ਬੋਲੋ ਸ੍ਰੀ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸੇ ਬੋਲੋ ਸ੍ਰੀ। ਪ੍ਰਥਮੇ ਸਰਬੱਤ ਖਾਲਸਾ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੈ ਤਿਤ ਕਾ ਸਭ ਕਾ ਸੁਖ ਹੋਵੇ, ਜਹਾਂ ਜਹਾਂ ਖਾਲਸਾ ਸਹਿ ਤਾ ਸ਼ਹਿ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਸਹਾਇ ਖਾਲਸੇ ਕੇ ਬੋਲ ਬਾਲੇ ਖਾਲਸੇ ਬੋਲੋ ਸ੍ਰੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ ਨਾਮ ਬਖਸ਼ੋ ਜੀ। ਸ੍ਰੀ ਅੰਮ੍ਰਿਤਸਰ ਦੇ ਪਵਿੱਤਰ ਇਸ਼ਨਾਨ ਚੌਕੀ ਝੰਡੇ ਦਰਸ਼ਨੀ ਹੋਣਗੇ, ਜੁਗ ਜੁਗ ਅਟੱਲ ਧਰਮ ਕਾ ਜੈਕਾਰ। ਸਤਿ ਸ੍ਰੀ ਅਕਾਲ ਪੁਰਖ ਦਾ ਧਿਆਨ ਧਰ ਕੇ ਖਾਲਸੇ ਬੋਲੋ ਸ੍ਰੀ। ਸਿੱਖਾਂ ਦਾ ਮਨ ਮਤ ਉੱਚੀ ਮਤ ਪਤ ਦਾ ਰਾਖਾ ਵਾਹਿਗੁਰੂ ਅਕਾਲ ਪੁਰਖ ਪੰਜ ਸਿੰਘ ਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਗੁਰਦੁਆਰਾ ਗੁਰੂ ਧਾਮਾਂ ਦੇ ਵਿੱਚ ਪੰਥ ਨੂੰ ਵਿਛੋੜੇ ਗਏ ਖੁੱਲ੍ਹੇ ਦਰਸ਼ਨ ਸੇਵਾ ਸੰਭਾਲਣ ਦੇ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਮਾਨ ਦੇ ਮਾਨ ਗੁਰੂ, ਨਤਾਂ ਦੇ ਤਾਨ ਗੁਰੂ, ਨੋਟਿਆਂ ਦੇ ਓਟ ਦੇ ਆਸਰਿਆਂ ਦੇ ਆਸਰੇ, ਨਪੱਤਿਆਂ ਦੇ ਪਾਪਾਂ ਦੇ ਗਲਤਿਆਂ ਦੇ ਗਲ ਧਰਿਆਂ ਦੇ ਧਰ, ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਓ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਚਰਨਾਂ ਕਮਲਾਂ ਚ ਅਰਦਾਸ ਬੇਨਤੀ ਜੋੜੀ ਪ੍ਰਾਰਥਨਾ। ਸਤਿਗੁਰੂ ਗਰੀਬ ਨਵਾਜ ਕੀਤਾ ਲੋੜੀ ਘਾਮ ਹਰ ਕੇ ਆਖੀ ਕਾਰਜ ਸਵਾਰ ਸਭੋ ਸਾਖੀਐ। ਜਿਸ ਕਾ ਕਾ ਨਹੀਂ ਗਿਆ ਮਾਨਸ ਕਿਆ ਵਿਚਾਰਾ ਰਾਮ, ਮੈਂ ਕਾਮ ਤੂੰ ਹੈ ਸੁਆਮੀ, ਮੈਂ ਤੇਰੇ ਅੱਗੇ ਅਰਦਾਸ। ਮੈਂ ਹੋਰ ਚੀਜ਼ ਪਾ ਕਰਾਂ ਬੇਨਤੀ, ਮੇਰਾ ਦੁੱਖ ਤੁਝੀ ਪਾਛੇ ਇੱਛਾ ਪਰ ਸੁਖ ਦਾਤਾ ਹਰ। ਜਾ ਕਾ ਹੈ ਕਾਮਧੇਨਾ ਸੋਇ ਸਭ ਕੀ ਜਿਨ ਸਭ ਸੁਖ ਪਾਵੇ, ਮੇਰੇ ਮਨਹੁ ਖਸਮ ਮਹਾਨ ਮਹਾਨ ਕਿਰਪਾ ਹੋਈ ਭਾਈ। ਚਾ ਭਾਈ ਗੁਰਚਰਨ ਸਿੰਘ ਸਾਰੇ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਪਰਸੋਂ ਤੋਂ ਲੈ ਕੇ ਤੁਰ ਹੋਣ ਸਭ ਚੇਤਨ ਕਰ ਜੀ ਕੇ ਅਖੰਡ ਪਾਠ ਆਦਿ ਤੋਂ ਮੱਧ ਸੰਪੂਰਨ ਕਰ ਚੁੱਕੇ ਹਨ ਸੱਚੇ ਪਾਤਸ਼ਾਹ ਜੀ। ਭਾਈ ਗੁਰਚਰਨ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਲੜਕੀ ਦੇ ਵਿਆਹ ਦੀ ਸੂਚੀ ਦੇ ਵਿੱਚ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ ਜੀ, ਆਪ ਹੀ ਦੇ ਉਸ ਭਾਵਨਾ ਲੈ ਕੇ ਜਿਸ ਕਾਰਨ ਦੇ ਪਾਠ ਨੇ ਭਾਵਨਾ ਪੂਰੀ ਕਰਨੀਆਂ, ਦੁੱਖਾਂ ਕਲੇਸ਼ਾਂ ਤੋਂ ਨਾਸ਼ ਕਰਨ ਦੇ ਵਾਧੇ, ਪ੍ਰੀਤੀ ਪਿਆਰ ਬਖਸ਼ਣਾ, ਨਾਮ ਦੀ ਸੁੱਖੀ ਬਖਸ਼ਣਾ, ਚੜ੍ਹਦੀ ਕਲਾ ਬਖਸ਼ਣਾ ਸੱਚੇ ਪਾਤਸ਼ਾਹ ਜੀ। ਅੰਮ੍ਰਿਤ ਵੇਲੇ 2 ਦਿਨ ਆਸਾ ਦੀ ਵਾਰ ਦੇ ਕੀਰਤਨ ਹੈ, ਕਰਦੇ ਨੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀ ਲੈ ਧਿਆਨਾ, ਤੇਰੇ ਸਗਲ ਭਵ ਕੋ ਤਾਰੇ। ਹਰ ਦਰਗਹਿ ਬਸੋ ਜ਼ਿਆਦਾ ਮਹਾਂਪੁਰਸ਼ ਸਾਹਿਬ ਸੱਚੇ ਪਾਤਸ਼ਾਹ ਜੀ। ਕੀਰਤਨ ਕਰਦਿਆਂ ਕੋਲੋਂ, ਬਾਣੀ ਪੜ੍ਹਦਿਆਂ ਕੋਲੋਂ, ਨਾਮ ਜਪਦਿਆਂ ਕੋਲੋਂ ਅਨੇਕਾਂ ਹੀ ਭੁੱਲਾਂ ਹੋਈਆਂ ਬਖਸ਼ਣਾ, ਸੁਮੱਤ ਬਖਸ਼ਣੀ, ਪਾਠੀ ਸਿੰਘਾਂ ਨੂੰ ਪਾਠ ਕਰਨ ਦਾ ਬਲ ਬਖਸ਼ਣਾ, ਸੇਵਾ ਕਰਦੇ ਨੂੰ ਸੇਵਾ ਦਾ ਬਲ ਬਖਸ਼ਣਾ, ਕਿਰਪਾ ਕਰਨੀ, ਬਾਣੀ ਪੜ੍ਹੀ ਸੁਣੀ ਪਰਿਵਾਰ ਨੂੰ ਸਹਾਈ ਹੋਵੇ, ਸੰਗਤਾਂ ਨੂੰ ਸਹਾਈ ਹੋਵੇ, ਦੂਰੋਂ ਦੂਰੋਂ ਸੰਗਤ ਆਈ, ਸਭ ਦੀਆਂ ਹਾਜ਼ਰੀਆਂ ਤੇ ਭੇਟਾਂ ਪ੍ਰਵਾਨ ਕਰਨੀਆਂ, ਸੱਚੇ ਪਾਤਸ਼ਾਹ ਅੱਗੇ ਵਰਤਾ ਸੱਚੇ ਪਾਤਸ਼ਾਹ ਜੀ। ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਸੋਹਣੇ ਪ੍ਰਸਾਕੇ ਮਾਇਆ ਅਰਦਾਸ ਦੀਗਾਂ ਦੀ ਸੇਵਾ ਕੀਤੀ ਗਈ ਸੱਚੇ ਪਾਤਸ਼ਾਹ ਜੀ। ਜਿਸ ਭਾਵਨਾ ਨੂੰ ਲੈ ਕੇ ਸੇਵਾ ਕੀਤੀ ਹੈ, ਭਾਵਨਾ ਪੂਰੀਆਂ ਕਰਨੀਆਂ, ਦੁੱਖਾਂ ਕਲੇਸ਼ਾਂ ਨਾ ਕਰਨ ਦੇ ਵਾਧੇ ਕਰਨੇ, ਪ੍ਰੀਤੀ ਪਿਆਰ ਬਖਸ਼ਣਾ, ਨਾਮ ਕਮਾਈ ਚੜ੍ਹਦੀ ਕਲਾ ਬਖਸ਼ਣੀ, ਆਦਿ ਰੋਗਤਾ ਬਖਸ਼ਣਾ, ਕਮਾਈ ਚ ਬਖਸ਼ਣਾ ਪਾਉਣੀ, ਚੜ੍ਹਦੀ ਕਲਾ ਬਖਸ਼ਣੀ, ਸੁਖ ਸ਼ਾਂਤੀ ਵਰਤਾਉਣੀ, ਕਾਰਜ ਰਸ ਕਰਨੇ ਸੱਚੇ ਪਾਤਸ਼ਾਹ ਜੀ। ਅੰਗ ਸੰਗ ਵਰਤੇ ਚਲ ਕਰ ਵੇਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾ ਆਸਰੇ, ਦੁਸ਼ਟ ਮਿਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ, ਮਹਾਂਸਾਰ ਮਹਾਨ ਕਿਰਪਾ ਹੋਈ। ਸਤਿਗੁਰ ਸੱਚੇ ਪਾਤਸ਼ਾਹ ਜੀ, ਹੁਣ ਇਸ ਟਾਈਮ ਆਪ ਕੀ ਸੰਗਤਾਂ ਆਈਆਂ, ਸੱਚੇ ਸਭ ਦੀਆਂ ਚਰਨ ਭੇਟਾਂ ਹਾਜ਼ਰੀਆਂ ਲਾਉਣੀਆਂ, ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ। ਜਲ ਤੁਮ ਤੁਮ ਕਮ ਕਰੋ ਮਨੁੱਖਨ ਬਹੁ ਭਉ ਤੇ ਭਰਿਆ ਅੰਗ ਸਾਧ ਤੇ ਜਲ ਤੇ ਸੱਚੇ ਪਾਤਸ਼ਾਹ ਜੀ ਅਮਰ ਰੱਖਣਾ, ਕਿਰਪਾ ਕਰਨਾ ਕਿ ਇਸ ਟਾਈਮ ਸੱਚੇ ਪਾਤਸ਼ਾਹ ਦੇਹਾਂ ਆਗੇ ਦੀ ਆਗਿਆ ਚਾਹਤੇ ਹਰ ਪ੍ਰਸਾਦ ਪ੍ਰਸਾਦ ਆਪਣੇ ਹਾਜ਼ਰ ਹੋਇਆ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਹੁ ਮਿੱਤਰਾ ਹਮ ਭੋਗਰੇ, ਪ੍ਰਸੰਨ ਚਿੱਤ ਹੋ ਕੇ ਭੋਗ ਲਾਓ ਸਤਿਗੁਰੂ ਜੀ। ਭੋਗ ਲੱਗਿਆ ਪ੍ਰਸਾਦ ਤੇ ਸੰਗਤਾਂ 'ਚ ਵਰਤੇ ਸਕੇ ਵਾਹਿਗੁਰੂ ਠੇ ਪਰ ਜਾਪੀ ਜੇ ਦਰਗਾਹੀ ਹੁਕਮ ਆਖੇ ਸੰਗਤਾਂ ਨੂੰ ਨਿਹਾਲ ਕਰੋ। ਜੋ ਆਏ ਸੋ ਰਾਜੀ, ਜੇ ਅੜੇ ਸੋ ਝੜੇ, ਸਦ ਬਸਤਰੇ ਸਹੀ ਪਿਆਰਾ ਮੇਲੀ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਦੁਹਰਾ ਆਗਿਆ ਪਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਵੋ ਚਾਹੈ, ਰਾਜ ਕਰੇਗਾ ਖਾਲਸਾ। ਪਾਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵਦੇ। ਖੰਡਾ ਜਾ ਕੈ ਹੱਥ ਮੈਂ ਕਲਗੀ ਸਵਾਇਆ, ਉਹ ਹਮਰੇ ਰੱਖਿਆ ਕਰੇ। ਸਗਲ ਦੁਆਰ ਕੋ ਛੱਡ ਕੈ ਗਹਿਓ, ਬਾਹੀ ਗਹੀ ਕੀ ਲਾਜ ਸੇ।
ਗੋਬਿੰਦ ਦਾਸ ਤੁਹਾਰ।
ਸਗਲ ਦੁਆਰ ਕੋ ਛੱਡ ਕੈ ਗਹਿਓ ਤੁਹਾਰੋ, ਬਾਹੀ ਕੀ ਲਾਜ ਸੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ, ਗੁਰੂ ਗਰੀਬ ਨਵਾਜ। ਗੁਰ ਪੂਰਾ ਜਿਨ ਸਿਮਰਿਐ, ਸੇਈ ਭਏ ਨਿਹਾਲ। ਨਾਨਕ ਨਾਮ ਅਰਾਧਨਾ, ਕਾਰਜ ਆਵੈ ਰਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿ ਸਹੈ ਸੁਭਾਈ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੀ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੂ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵਿਸਾਹੂ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਭਇਓ ਕਿਰਪਾਲ ਦੀਨ ਦੁਖ ਭੰਜਨ, ਆਪੀ ਸਭ ਬਿਧ ਥਾਟੀ। ਖਿਨ ਮੈਂ ਰਾਖ ਲਿਓ ਜਨ ਆਪਣਾ, ਗੁਰ ਪੂਰੈ ਬੇੜੀ ਕਾਟੀ।
ਭਇਓ ਕਿਰਪਾਲ ਦੀਨ ਦੁਖ ਭੰਜਨ, ਆਪੇ ਸਭ ਬਿਧ ਥਾਟੀ। ਖਿਨ ਮੈਂ ਰਾਖ ਲਿਓ ਜਨ ਆਪਣਾ, ਗੁਰ ਪੂਰੈ ਬੇੜੀ ਕਾਟੀ। ਮੇਰੇ ਮਨ ਗੁਰ ਗੋਬਿੰਦ ਸਦ ਧਿਆਈਐ, ਸਗਲ ਕਲੇਸ਼ ਮਿਟੇ ਸਤੰਤੀ, ਮਨ ਚਿੰਦਿਆ ਫਲ ਪਾਈਐ। ਰਹਾਉ। ਜੀ ਜੰਤ ਜਾ ਕੀ ਸਭ ਕੀਨੀ, ਪ੍ਰਭ ਊਚਾ ਅਗਮ ਅਪਾਰਾ। ਸਾਧ ਸੰਗ ਨਾਨਕ ਨਾਮ ਧਿਆਇਆ, ਮੁਖ ਊਜਲ ਭਈ ਦਰਬਾਰਾ। ਜੀ ਜੰਤ ਜਾ ਕੀ ਸਭ ਕੀਨੀ, ਪ੍ਰਭ ਊਚਾ ਅਗਮ ਅਪਾਰਾ। ਸਾਧ ਸੰਗ ਨਾਨਕ ਨਾਮ ਧਿਆਇਆ, ਮੁਖ ਊਜਲ ਭਈ ਦਰਬਾਰਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।